ਅਕਾਲ ਜੀ, ਨਵੇਂ ਬਲੌਗ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ ਜੀ। ਉਹ ਦੇਖੋ ਜੀ, ਬੀਜੜਾ ਬੀਜੜਾ ਬਣਾ ਰਿਹਾ ਘਰ ਆਪਣਾ। ਉਹ ਦੇਖੋ, ਉਹ ਬਣਾ ਰਿਹਾ। ਕੁਦਰਤ ਨੇ ਕੈਸੀ ਕਲਾਕਾਰੀ ਦਿੱਤੀ ਹੈ ਇਹਨੂੰ। ਉਹ ਦੇਖੋ, ਇਹ ਅਕਾਲ ਪੁਰਖ ਤਾਂ ਹੀ ਕਹਿੰਦੇ ਆ ਪਰਮਾਤਮਾ ਜੋ ਇਹ ਹਰ ਇੱਕ ਨੂੰ ਆਪਣੇ ਆਪਣੇ ਗੁਣ ਦਿੰਦਾ। ਐਸਾ ਆਪਾਂ ਮੁੱਲ ਵੀ ਲਿਆ ਕੇ ਟੰਗਦੇ ਹਾਂ, ਪਰ ਨਾ ਤਾਂ ਉਹਦੇ ਵਿੱਚ ਛੇਤੀ ਛੇਤੀ ਇਹ ਬਹਿੰਦੇ ਨੇ ਅਤੇ ਹੋਰ ਜਾਨਵਰ ਵੀ ਨਹੀਂ ਬਹਿੰਦਾ ਉਹ 'ਚ ਟੰਗੇ ਹੋਇਆਂ 'ਚ। ਇਹ ਆਪਣਾ ਘਰ ਜ਼ਰੂਰ ਬਣਾਉਂਦੇ ਨੇ। ਘਰ ਦੇਖੋ ਇਹਨਾਂ ਦਾ, ਉੱਪਰੋਂ ਥੱਲੇ ਨੂੰ ਹੁੰਦਾ, ਥੱਲਿਓਂ ਮੂੰਹ ਹੁੰਦਾ, ਵੀ ਛੇਤੀ ਛੇਤੀ ਕੋਈ ਜਿਵੇਂ ਕਿਸੇ ਛਿੱਕੂ ਨੂੰ ਹੈਂਡਲ ਲੱਗਿਆ ਹੁੰਦਾ, ਇੱਦਾਂ ਹੈਂਡਲ ਇਹਨਾਂ ਦੇ ਘਰ ਦੇ ਥੱਲੇ ਪਾਸੇ ਹੁੰਦਾ, ਵੀ ਛੇਤੀ ਛੇਤੀ ਜਾਨਵਰ ਨੂੰ ਭੁਲੇਖਾ ਪਾਉਣ ਨੂੰ, ਸੱਪ ਵਗੈਰਾ ਨੂੰ, ਵੀ ਉਹ ਭੁਲੇਖਾ ਖਾ ਜਾਵੇ, ਉੱਧਰੋਂ ਨਿਕਲੀ ਜਾਵੇ। ਪਰ ਇਹਨਾਂ ਦਾ ਜਿਹੜਾ ਹੁੰਦਾ ਉਹ ਬੱਚੇ ਦੇਣ ਦਾ, ਉੱਪਰ ਨੂੰ ਬਣਾਇਆ ਹੁੰਦਾ ਅੰਦਰੋਂ। ਉਹ ਦੇਖੋ ਬੁਣ ਰਿਹਾ, ਉਹ ਦੇਖੋ। ਤਾਂ ਹੀ ਆਪਾਂ ਕਹਿੰਦੇ ਹਾਂ, ਵਾਹ ਵਾਹ ਰੱਬਾ ਤੇਰੇ ਰੰਗ ਨਿਆਰੇ ਨੇ। ਉਹ ਦੇਖੋ, ਡੱਕਾ ਚੱਕ ਲਿਆ, ਉਹ ਬੁਣਨਾ ਸ਼ੁਰੂ ਕਰਤਾ ਇਹਨੇ। ਉਹ ਡੱਕੇ ਚੱਕਦਾ ਉੱਥੋਂ ਲੁਕੋਏ ਹੋਏ, ਹੌਲੀ ਹੌਲੀ ਫੇਰ ਜਮਾਂ ਉੱਥੋਂ ਲਿਆ ਕੇ ਇਕੱਠੇ ਕਰਕੇ ਰੱਖਦਾ ਹੌਲੀ ਹੌਲੀ ਉਹਨਾਂ ਨੂੰ ਫਿਰ। ਉਹ ਦੇਖੋ।
ਬਾਜਰੇ ਦੇ, ਕਾਈ ਦੇ ਡੱਕੇ ਇਕੱਠੇ ਕਰਕੇ ਇਹ ਬਣਾਉਂਦਾ। ਇਹਨੂੰ ਪਤਾ ਵੀ ਆਹ ਡੱਕਾ ਮੁੜ ਕੇ ਐਂ ਘੁੰਮ ਜਾਣਾ, ਗੋਲਾਈ ਆ ਜਾਣੀ ਹੈ ਇਹਦੀ। ਕੁਦਰਤ ਨੇ ਹਰ ਇੱਕ ਗੁਣ ਇਹਨੂੰ ਦਿੱਤਾ ਹੋਇਆ। ਉਹ ਦੇਖੋ, ਉਹ ਡੱਕਾ ਉਹ ਕਰ ਲਿਆ। ਪਹਿਲਾਂ ਇਹ ਟਾਹਣੀ ਤੋਂ ਬੇਸ ਬਣਾਉਂਦਾ ਆਉਂਦਾ, ਟਾਹਣੀ ਦੇ ਆਲੇ ਦੁਆਲੇ ਲਪੇਟ ਕੇ ਉਹ ਤੋਂ ਬੇਸ ਤਿਆਰ ਕਰਦਾ ਵੀ ਥੱਲੇ ਨਾ ਗਿਰ ਜਾਵੇ। ਇੰਨਾ ਮਜ਼ਬੂਤ ਇਹ ਉਹਨੂੰ ਜਿੰਦੇ ਲਾ ਦਿੰਦਾ, ਇੱਕ ਕਿਸਮ ਦਾ ਮਜ਼ਬੂਤ ਬੇਸ ਤਿਆਰ ਕਰਦਾ। ਅਸੀਂ ਬਹੁਤਾ ਨੇੜੇ ਤਾਂ ਨਹੀਂ ਜਾਂਦੇ ਵੀ ਇਹ ਪਰੇ ਨਾ ਹੋ ਜਾਵੇ, ਉੱਡ ਨਾ ਜਾਵੇ, ਡਰ ਨਾ ਜਾਵੇ। ਉਹ ਦੇਖਿਓ ਥੱਲੇ ਜਿਹੜਾ ਲਟਕਦਾ ਡੱਕਾ, ਇਹਨੇ ਕਿਹੜੇ ਲੋਟ ਆ ਕੇ ਸਮਾਰਨਾ ਉਹਨੂੰ। ਉਹ ਬਹਿ ਗਿਆ ਹੁਣ। ਉਹ ਆ ਗਿਆ ਆਪਣੇ ਟਿਕਾਣੇ 'ਤੇ। ਵੀਡੀਓ ਨੂੰ ਪੂਰਾ ਦੇਖਿਓ ਜੀ। ਇਹ ਸਾਡੇ ਪਿੰਡ ਮਾਨੂਪੁਰ ਪੱਕੇ ਪਾਸੇ ਪਾਂਡੂ ਵਾਲਾ ਖੂਹ ਆ ਜੀ, ਉੱਥੇ ਪਿੱਪਲ ਆ। ਪਿੱਪਲ ਦੇ ਉੱਪਰ ਇਹਨੇ ਆਪਣੇ ਇਹ ਬਣਾ ਰਹੇ ਨੇ। ਇੱਕ ਆਲ੍ਹਣਾ ਬਣਿਆ ਹੋਇਆ, ਇਹ ਬਣਾ ਰਿਹਾ। ਜਿਹੜਾ ਬਣਿਆ ਹੋਇਆ ਉਹ ਵੀ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ, ਜਿੰਨਾ ਚਿਰ ਇਹ ਉਰੇ ਹੈ। ਇਹਨੂੰ ਦੇਖੋ, ਜਦ ਇਹ ਪਰੇ ਹੋਊ ਫਿਰ ਤੁਹਾਨੂੰ ਦਿਖਾਵਾਂਗੇ। ਹੋ ਗਿਆ ਹੁਣ।
ਤੁਹਾਨੂੰ ਦੂਆ ਜਿਹੜਾ ਬਣਿਆ ਹੋਇਆ ਉਹ ਵੀ ਦਿਖਾਲਦੇ ਹਾਂ। ਇਹ ਉੜ ਗਿਆ ਹੁਣ। ਉਹ ਦੇਖੋ, ਉਹ ਦੂਆ ਬਣਿਆ ਹੋਇਆ, ਆਹ ਬਣਾਉਣ ਲੱਗਿਆ ਹੋਇਆ ਸੀ ਇਹ। ਆਹ ਦੇਖੋ, ਆਹ ਆਲ੍ਹਣਾ ਬਣਾਉਣ ਲੱਗਿਆ ਸੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦੇਣਾ ਜੀ, ਤਾਂ ਜੋ ਤੁਹਾਨੂੰ ਹੋਰ ਵਧੀਆ ਵਧੀਆ। ਉਹ ਦੇਖੋ, ਥੱਲੇਓਂ ਜਿਵੇਂ ਹੈਂਡਲ ਬਣਿਆ ਹੁੰਦਾ ਛਿੱਕੂ ਨੂੰ, ਐਂ ਬਣਿਆ ਹੋਇਆ। ਉੱਪਰਲੇ ਪਾਸੇ ਜਾ ਕੇ ਇਹ ਕੋਈ ਛੱਤ ਬਣਾਉਂਦੇ ਆ ਅੰਦਰ, ਉਹ 'ਚ ਬੱਚੇ ਦਿੰਦੇ ਆ ਵੀ ਜੇ ਸੱਪ ਵਗੈਰਾ ਆਵੇ ਐਂ ਥੱਲੇ ਲਟਕ ਕੇ ਵਿੱਚ ਨਾ ਵੜੇ, ਐਂ ਬਾਹਰੇ ਉਹਨੂੰ ਭੁਲੇਖਾ ਪਈ ਜਾਵੇ। ਦੋ ਰਾਹ ਦਿਖਾਏ ਹੋਏ ਨੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਜੀ, ਤਾਂ ਜੋ ਮੇਰਾ ਹੌਸਲਾ ਵੱਧ ਸਕੇ, ਹੋਰ ਵਧੀਆ ਵਧੀਆ ਬਲੌਗ ਤੁਹਾਡੇ ਸਾਹਮਣੇ ਲਿਆ ਸਕੀਏ।